ਉਪਮਾ ਖਾਲਸੇ ਜਾਤ ਨਾ ਕਹੀ, ਜਿਹਵਾ ਏਕ ਪਾਰ ਨਹਿ ਲਹੀ। ਐਸੇ ਮਹਾਨ ਸੰਤ ਸਿਪਾਹੀ ਤੇਜ ਪ੍ਰਤਾਪੀ ਖਾਲਸੇ ਜੀ ਨੂੰ ਪ੍ਰਗਟ ਕਰਨ ਵਾਲਾ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ AMRIT 'ਸੰਚਾਰ ਵਾਲਾ ਦੋ ਧਾਰਾ ਖੰਡਾ। ਇਸ ਖੰਡੇ ਦੇ ਨਾਲ ਸਾਹਿਬ ਕਮਾਲ ਜੀ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਸੰਮਤ ਨਾਨਕਸ਼ਾਹੀ 230 ਨੂੰ ਸਭ ਤੋਂ ਪਹਿਲਾਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਗੁਰੂ ਸਾਹਿਬ ਜੀ ਨੇ ਦੇਸ਼ਾਂ ਪਰਦੇਸ਼ਾਂ ਵਿੱਚ ਹੁਕਮਨਾਮੇ ਭੇਜ ਕੇ ਸਾਰੇ ਸਿੱਖ ਜਗਤ ਨੂੰ ਇੱਕ ਵਿਸਾਖ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਜੀ ਵਾਲੇ ਅਸਥਾਨ ਉੱਤੇ ਇਕੱਠਾ ਕੀਤਾ। ਉਸ ਦਿਨ ਲਗਭਗ 80,000 ਦਾ ਇਕੱਠ ਸੀ। ਭਰੇ ਦੀਵਾਨ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਇੱਕ ਕਰਕੇ ਪੰਜ ਸਿਰਾਂ ਦੀ ਮੰਗ ਕੀਤੀ। ਗੁਰੂ ਸਾਹਿਬ ਜੀ ਦੀ ਮੰਗ ਉੱਤੇ ਸ਼ਰਧਾ ਦੇ ਫੁੱਲ ਚੜ੍ਹਾਉਂਦੇ ਹੋਏ ਪੰਜ ਪਿਆਰੇ ਆਪਣਾ ਸੀਸ ਭੇਟ ਕਰਨ ਲਈ ਅੱਗੇ ਆਏ। ਬਾਕੀ ਜੋ ਸ਼ਰਧਾ ਤੋਂ ਹੀਣੇ ਅਤੇ ਕੱਚੇ ਸਨ, ਉਹ ਗੁਰੂ ਸਾਹਿਬ ਜੀ ਦੀ ਸ੍ਰੀ ਸਾਹਿਬ ਦੀ ਚਮਕ ਵੇਖ ਕੇ ਹੀ ਦੀਵਾਨ ਵਿੱਚੋਂ ਭੱਜ ਗਏ। ਉਹਨਾਂ ਨੂੰ ਇਹ ਡਰ ਸੀ ਕਿ ਕਿਤੇ guru ਸਾਡੇ ਕੋਲ ਆ ਕੇ ਸਾਡਾ ਹੀ ਨਾ ਸਿਰ ਵੱਢ ਦੇਵੇ। ਇਸ ਦੀਵਾਨ ਵਿੱਚ ਸ੍ਰੀ guru granth sahib ji ਵੀ ਪ੍ਰਕਾਸ਼ਮਾਨ ਸਨ। ਦਸਵੇਂ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਸਰਬਲੋਹ ਦਾ ਬਾਟਾ ਸ੍ਰੀ guru granth sahib ji ਦੇ ਸਨਮੁਖ ਸਜਾਇਆ ਅਤੇ ਬਾਟੇ ਵਿੱਚ ਸਤਲੁਜ ਦਰਿਆ ਤੋਂ ਲਿਆਂਦਾ ਪਵਿੱਤਰ ਜਲ ਪਾਇਆ। ਫਿਰ ਗੁਰੂ ਸਾਹਿਬ ਜੀ ਬੀਰ ਆਸਣ ਵਿੱਚ ਬੈਠ ਗਏ ਅਤੇ ਇਹ ਵਾਲਾ ਮਹਾਤੇਜ ਪ੍ਰਤਾਪੀ ਦੋ ਧਾਰਾ ਖੰਡਾ ਜਲ ਵਿੱਚ ਪਾਇਆ। ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰਿਆ ਅਤੇ ਨਾਲ ਹੀ ਬਾਟੇ ਵਿੱਚ ਇਹ ਵਾਲਾ ਖੰਡਾ ਫੇਰਨਾ ਸ਼ੁਰੂ ਕੀਤਾ, ਜਿਸ ਨਾਲ ਬਾਟੇ ਵਿੱਚ ਪਏ ਜਲ ਅੰਦਰ ਹਲਚਲ ਮਚਣ ਲੱਗ ਪਈ। ਸ਼ਮਸ਼ੇਰ ਬਹਾਦਰ ਜੀ ਬਹੁਤ ਹੀ ਗਹਿਰ ਗੰਭੀਰ ਹੋ ਕੇ ਬਾਣੀ ਪੜ੍ਹ ਰਹੇ ਸਨ ਅਤੇ ਬਾਟੇ ਵਿੱਚ ਖੰਡਾ ਚਲਾ ਰਹੇ ਸਨ। ਕੁਝ ਦੇਰ ਵਿੱਚ ਮਾਤਾ ਜੀਤੋ ਜੀ ਆਏ ਅਤੇ ਆਪ ਜੀ ਨੇ ਇਸ ਬਾਟੇ ਵਿੱਚ ਕੁਝ ਪਤਾਸ਼ੇ ਪਾ ਦਿੱਤੇ। ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਦੇ ਨਾਲ ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਪੰਜ ਬਾਣੀਆਂ ਦਾ ਪਾਠ ਕੀਤਾ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ ਅਤੇ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਫਿਰ ਗੁਰੂ ਸਾਹਿਬ ਜੀ ਨੇ ਪੰਜਾਂ ਪਿਆਰਿਆਂ ਕੋਲੋਂ ਆਪ ਗਲ ਵਿੱਚ ਪੱਲਾ ਪਾ ਕੇ ਅੰਮ੍ਰਿਤ ਦੀ ਦਾਤ ਲਿੱਤੀ। ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਦਸ਼ਮੇਸ਼ ਪਿਤਾ ਜੀ ਨੇ ਐਸਾ ਸੰਤ ਸਿਪਾਹੀ khalsa ਜੀ ਪ੍ਰਗਟ ਕੀਤਾ, ਜੋ ਗਊ ਗਰੀਬ ਦੀ ਰੱਖਿਆ ਅਤੇ ਜਰਵਾਣੇ ਦੀ ਪੱਖਿਆ ਕਰਦਾ ਹੈ। ਖਾਲਸੇ ਜੀ ਨੇ ਭਾਵੇਂ ਸਮਾਂ ਚੰਗਾ ਹੋਵੇ ਜਾਂ ਮਾੜਾ, ਆਪਣਾ ਢਿੱਡ ਭੁੱਖਾ ਹੋਵੇ ਜਾਂ ਭਰਿਆ, ਹਰ ਸਮੇਂ ਮਨੁੱਖਤਾ ਦੀ ਸੇਵਾ ਕੀਤੀ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਵਾਲੀ ਨਿਗਾਹ ਦੇ ਨਾਲ ਖਾਲਸੇ ਜੀ ਨੇ ਸਾਰੀ ਲੋਕਾਈ ਨੂੰ ਵੇਖਿਆ ਹੈ। ਜੰਗਾਂ, ਯੁੱਧਾਂ, ਮਹਾਮਾਰੀਆਂ, ਕਾਲ, ਕੁਦਰਤੀ ਆਪਦਾ ਅਤੇ ਹੋਰ ਕਈ ਮੁਸੀਬਤਾਂ ਦੇ ਸਮੇਂ ਵੀ khalsa ਜੀ ਹਮੇਸ਼ਾ ਸਭ ਤੋਂ ਅੱਗੇ ਰਹਿੰਦੇ ਹਨ ਅਤੇ ਆਪਣੇ ਗੁਰੂ ਸਾਹਿਬ ਜੀ ਅਤੇ ਕੌਮ ਦੇ ਨਾਮ ਦੀ ਮਹਿਮਾ ਨੂੰ ਜੱਗ ਵਿੱਚ ਦਿਨ ਪ੍ਰਤੀ ਦਿਨ ਵਧਾਉਂਦੇ ਹਨ। ਅੱਜ ਦੇ ਸਮੇਂ ਇਹ ਮਹਾਨ ਇਤਿਹਾਸਕ ਦੋ ਧਾਰਾ ਖੰਡਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਜੀ ਵਿਖੇ ਧੰਨ ਧੰਨ ਸ੍ਰੀ guru granth sahib ji ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਹੈ। ਸੰਗਤਾਂ ਹਰ ਰੋਜ਼ ਸ਼ਾਮ ਵੇਲੇ ਇਹਨਾਂ ਦੇ ਦਰਸ਼ਨ ਵੀ ਕਰਦੀਆਂ ਹਨ।